ਸਵਾਗਤ ਆ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਇਹ ਜਗਰਾਵਾਂ ਮੇਲੇ ਦੇ ਵਿੱਚੋਂ ਹੈ। ਪੀਡੀਐਫਏ ਸੰਸਥਾ ਵੱਲੋਂ ਕਰਵਾਇਆ ਜਾਂਦਾ ਮੇਲਾ ਇਸ ਟਾਈਮ ਜਗਰਾਵਾਂ ਦੀ ਧਰਤੀ ਤੇ ਚੱਲ ਰਿਹਾ। ਉੱਨੀਵਾਂ ਇਹ ਪੀਡੀਐਫਏ ਮੇਲਾ ਹੈ ਦੋ ਹਜ਼ਾਰ ਛੱਬੀ ਦੇ ਵਿੱਚ। ਇਹ ਜਿਹੜਾ ਮੇਲਾ ਇਸ ਟਾਈਮ ਅੱਜ ਫਾਈਨਲ ਪੜਾਵਾਂ ਦੇ ਉੱਤੇ ਹੈ। ਅੱਜ ਜਿਹੜੇ ਉਹ ਫਾਈਨਲ ਮੁਕਾਬਲੇ ਹੋ ਰਹੇ ਆ। ਮੇਲੇ ਦੇ ਵਿੱਚ ਆਮ ਤੌਰ ਤੇ ਨਸਲ ਦੇ ਮੁਕਾਬਲੇ ਹੁੰਦੇ ਆ ਤੇ ਸਭ ਤੋਂ ਔਖਾ ਜੇ ਮੁਕਾਬਲਾ ਆਪਾਂ ਗੱਲ ਕਰੀਏ ਤਾਂ ਦੁੱਧ ਚੁਆਈ ਦਾ ਹੁੰਦਾ, ਕਿਉਂਕਿ ਬਹੁਤ ਜ਼ੋਰ ਲੱਗਦਾ ਕਿਸੇ ਵੀ ਭਰਾ ਦਾ ਆਪਦੇ ਪਸ਼ੂ ਨੂੰ ਦੁੱਧ ਤੇ ਲਿਆਉਣ ਤੇ। ਤੇ ਦੂਜੀ ਗੱਲ, ਜਦੋਂ ਇੱਕ ਵੱਖਰੀ ਜਗ੍ਹਾ ਦੇ ਉੱਤੇ ਪਸ਼ੂ ਬੱਧੇ ਜਾਂਦੇ ਜਿੱਥੇ ਘਰ ਵਰਗਾ ਮਾਹੌਲ ਨਹੀਂ ਹੁੰਦਾ, ਹੋਰ ਕੰਪੀਟੀਸ਼ਨ ਵਾਲੀਆਂ ਮੱਝਾਂ ਵੀ ਆਲੇ ਦੁਆਲੇ ਬੱਧੀਆਂ ਹੁੰਦੀਆਂ ਤੇ ਉਹਨਾਂ ਦੇ ਵਿੱਚੋਂ ਜੋ ਦੁੱਧ ਦਿੱਤਾ ਜਾਂਦਾ ਕਿਸੇ ਪਸ਼ੂ ਵੱਲੋਂ ਤਾਂ ਉਹ ਖਾਸ ਗੱਲ ਹੁੰਦੀ ਹੈ। ਸੋ ਅੱਜ ਦੀ ਵੀਡੀਓ ਦੇ ਵਿੱਚ ਮੁਰਾ ਨਸਲ ਦੇ ਵਿੱਚੋਂ ਦੁੱਧ ਚੁਆਈ ਮੁਕਾਬਲੇ ਚੋਂ ਪਹਿਲੇ ਨੰਬਰ ਤੇ ਆਉਣ ਵਾਲੀ ਮੱਝ ਤੁਹਾਨੂੰ ਦਿਖਾਉਣੀ ਹੈ। ਇਹ ਤੋਂ ਇਲਾਵਾ ਇੱਕ ਮੱਝ ਦੀ ਪੋਜੀਸ਼ਨ ਜਿਹੜੀ ਉਹ ਥਰਡ ਰਹੀ, ਤੀਜੇ ਨੰਬਰ ਤੇ ਆਈ, ਇਹ ਵੀ ਮੱਝ ਤੁਹਾਨੂੰ ਦਿਖਾਊਂਗਾ। ਤੇ ਮਿਲਾਂਗੇ ਬਾਈ ਨੂੰ, ਉਸੇ ਵੀਰ ਨੂੰ ਜਿਹਨੂੰ ਪਿਛਲੇ ਮੇਲਿਆਂ ਦੇ ਵਿੱਚ ਵੀ ਆਪਾਂ ਦੇਖਦੇ ਆਏ ਆ, ਕਿਉਂਕਿ ਮੱਝਾਂ ਦੁੱਧ ਚੁਆਈ ਮੁਕਾਬਲਿਆਂ 'ਚ ਵੀਰ ਲਿਆਉਂਦਾ ਤੇ ਉਹਨਾਂ ਦੇ ਵਿੱਚੋਂ ਜਿੱਤ ਕੇ ਜਾਂਦਾ। ਉਹ ਮਿਲਦੇ ਆ ਬਾਈ ਜੀ ਹੋਰਾਂ ਨੂੰ, ਨਾਲ ਆਪਾਂ ਗੱਲਾਂ ਬਾਤਾਂ ਕਰਦੇ ਆ। ਬਾਬਾ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ, ਸਤਿ ਸ੍ਰੀ ਅਕਾਲ ਜੀ।
ਪੰਜਾਬ ਸਿੰਘ ਜੀ, ਸਭ ਤੋਂ ਪਹਿਲਾਂ ਤਾਂ ਮੇਰੇ ਵੱਲੋਂ ਤੇ ਮੇਰੀ ਸਾਰੀ ਟੀਮ ਵੱਲੋਂ ਤੁਹਾਨੂੰ ਮੁਬਾਰਕਾਂ, ਫੇਰ ਬਾਜੀ ਮਾਰੀ ਹੈ ਪੀਡੀਐਫਏ ਮੇਲੇ ਦੇ ਵਿੱਚ ਦੁੱਧ ਚੁਆਈ ਮੁਕਾਬਲੇ।
ਵੀਰ ਜੀ, ਤੁਹਾਨੂੰ ਵੀ, ਤੁਹਾਡੇ ਵੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ। ਬੜੀ ਕਿਰਪਾ ਕੀਤੀ ਸੱਚੇ ਪਾਤਸ਼ਾਹ ਨੇ।
ਹੂੰ
ਮਹਾਰਾਜ ਸਾਹਿਬ ਜੀ ਦਾ ਬਚਨ ਹੈ, ਆਪਣੀ ਕਰਨੀ ਕਰ ਨਰਕ ਹੂ ਨਾ ਪਾਵੋ ਠੌਰ, ਤੁਮਰੇ ਬਿਰਦ ਕਰ ਆਸਰੋ ਸਮਾਰੋ।
ਹੂੰ ਹੂੰ
ਸੱਚੇ ਪਾਤਸ਼ਾਹ ਗਰੀਬ ਨਵਾਜ ਦਾ ਬਿਰਦ ਹੈ ਜੀ।
ਹੂੰ
ਮਾਲਕ ਤਰਸ ਕਰਕੇ ਇਹਦੇ 'ਚ ਕੋਈ ਚਤਰਾਈ ਸਿਆਣਪ ਵਾਲੀ ਤਾਂ ਗੱਲ ਨਹੀਂ, ਕਿਉਂਕਿ ਚਵਾਈ ਮੁਕਾਬਲੇ ਦੂਜੇ ਥਾਂ ਤੇ ਲੜਨਾ, ਜਾਨਵਰ ਸੈੱਟ ਹੋਵੇ ਨਾ ਹੋਵੇ, ਸਾਹ ਭਰੀਆਂ ਖੱਲਾਂ ਨੇ, ਤੇ ਫਿਰ ਮੁਕਾਬਲੇ ਬਹੁਤ ਉੱਚੇ ਚਲੇ ਗਏ ਜੀ।
ਹੂੰ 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 ਹੂੰ
ਕਈ ਵਾਰੀ ਜਾਨਵਰ ਸੈੱਟ ਹੋ ਜਾਂਦਾ ਪਰ ਉਹ ਮੁਕਾਬਲਾ ਪੂਰਾ ਨਹੀਂ ਖੇਡ ਸਕਦਾ ਤੇ ਤਾਂ ਵੀ ਬੰਦੇ ਦੇ ਮਨ ਦੇ ਵਿੱਚ ਰੋਸ ਰਹਿ ਜਾਂਦਾ।
ਹੂੰ ਹੂੰ
ਇਹ ਸਾਰੀ ਮਾਲਕ ਦੇ ਤਰਸ ਦੀ ਗੱਲ ਹੈ, ਸੱਚੇ ਪਾਤਸ਼ਾਹ ਦੀ ਦਿੱਤੀ ਦਾਤ ਹੈ।
ਹੂੰ
ਇਹਦੇ 'ਚ ਕੋਈ ਰੱਤੀ ਮਾਸਾ ਜਿੰਨਾ ਵੀ ਕੋਈ ਇਹਦੇ 'ਚ ਕੋਈ ਚਤਰਾਈ ਸਿਆਣਪ ਦੀ ਗੱਲ ਨਹੀਂ ਜੀ।
ਹੂੰ ਸਹੀ ਹੈ। ਅੱਛਾ ਬਾਈ, ਪਹਿਲੇ ਨੰਬਰ ਤੇ ਆਪਾਂ ਇਹ ਮੱਝ ਦਿਖਾ ਰਹੇ ਹਾਂ। ਵੈਸੇ ਤਾਂ ਇੱਕ ਨੰਬਰ ਉੱਤੇ ਜਿਹੜਾ ਉਹ ਆਪਣੇ ਬੈਚ ਪਾਇਆ ਹੋਇਆ ਉਹਦੇ ਤੋਂ ਪਤਾ ਲੱਗਦਾ ਫਸਟ ਪੋਜੀਸ਼ਨ ਹੈ। ਦੁੱਧ ਦੇ ਰਿਕਾਰਡ ਦੀ ਗੱਲ ਕਰਦੇ ਹਾਂ, ਮੇਲੇ 'ਚ ਕਰਮ ਵਾਲੀ ਨੇ ਕਿੰਨਾ ਦੁੱਧ ਦਿੱਤਾ ਤੇ ਕਿੰਨੇ ਚਿਰ ਦੀ ਸੂਈ ਵੀ ਹੈ?
ਵੀਰ ਜੀ, ਇਹ ਤਕਰੀਬਨ ਦੋ ਮਹੀਨੇ ਦੀ ਸੂਈ ਹੈ ਜੀ।
ਹੂੰ
ਮੱਝ ਦਾ ਨਾਮ ਹੈ ਗੜਵੀ।
ਗੜਵੀ ਨਾਮ ਰੱਖਿਆ
ਇਹ ਸਰਿੰਦਰ ਜੀ ਕੋਲੇ ਦਾ ਬੋਲਾ ਨਾਇਕ, ਹਾਂਜੀ, ਇਹ ਕਿਰਪਾ ਕਰਕੇ ਮੈਨੂੰ ਮਹਾਂਪੁਰਸ਼ਾਂ ਨੇ, ਗੁਰਵਾਲੀ ਵਾਲੇ ਮਹਾਂਪੁਰਸ਼ਾਂ ਨੇ ਤਰਸ ਕਰਕੇ, ਮਿਹਰ ਕਰਕੇ, ਕਿਰਪਾ ਕਰਕੇ, ਮੈਂ ਉਹਨਾਂ ਦਾ ਬੱਚਾ ਜੀ, ਉਹਨਾਂ ਨੇ ਮੈਨੂੰ ਦਿੱਤੀ ਹੈ।
ਸੁਰਿੰਦਰ ਸੰਸਨੀਵਾਲ ਕੋਲ। ਠੀਕ ਹੈ। ਹੂੰ ਠੀਕ ਹੈ। ਅੱਛਾ, ਨਾਮ ਰੱਖਿਆ ਗੜਵੀ, ਦੋ ਮਹੀਨਿਆਂ ਦੀ ਸੂਈ ਵੀ ਹੈ।
ਇਹਨੇ ਦੁੱਧ ਕੀਤਾ ਜੀ।
ਹੂੰ
ਇਹ ਗੜਵੀ ਦਾ ਇਹ ਵੇਖਦੇ ਰਹੇ ਵੀਰ, ਇਹਨੂੰ ਚੋਂਦੇ ਵੀ ਅਸੀਂ ਗੜਵੇ ਦੇ ਵਿੱਚ ਹੀ ਰਹੇ ਆ ਜੀ।
ਅੱਛਾ।
ਇਹ ਸਾਈਜ਼ ਛੋਟਾ ਹੋਣ ਕਰਕੇ, ਗੜਵੇ ਦੇ ਵਾਂਗੂ ਹੋਣ ਕਰਕੇ ਮਹਾਂਪੁਰਸ਼ਾਂ ਨੇ ਇਹਦਾ ਨਾਂ ਗੜਵੀ ਰੱਖਿਆ ਜੀ।
ਹੂੰ ਅੱਛਾ, ਠੀਕ ਹੈ।
ਇਹਨੇ ਜੀ ਦੁੱਧ ਕੀਤਾ ਤੀਹ ਕਿਲੋ ਨੀਅਰ ਅਬਾਊਟ ਚਾਰ ਸੌ ਗ੍ਰਾਮ, ਸ਼ਾਇਦ ਤਿੰਨ ਸੌ ਤਰਾਨਵੇਂ ਗ੍ਰਾਮ ਰਾਉਂਡ ਫਿਗਰ ਹੈ, ਨੀਅਰ ਅਬਾਊਟ ਚਾਰ ਸੌ ਗ੍ਰਾਮ, ਤੀਹ ਕਿਲੋ ਚਾਰ ਸੌ
ਹੂੰ ਤੀਹ ਕਿਲੋ ਚਾਰ ਸੌ ਗ੍ਰਾਮ ਫਸਟ ਪੋਜੀਸ਼ਨ ਰਹੀ ਇਹਦੀ ਇੱਥੇ ਮਿਲਕਿੰਗ ਦੇ ਵਿੱਚ।
ਜੀ। ਜੀ।
ਦੋਸਤੋ, ਹੋਇਓ ਸਾਈਡ ਤੇ ਬਾਈ, ਮਾੜਾ ਮੱਝ ਦਿਖਾਈਏ।
ਪੰਦਰਾਂ ਕਿਲੋ ਅੱਠ ਸੌ ਚਾਲੀ ਗ੍ਰਾਮ ਅਖੀਰਲੀ ਚਵਾਈ ਦਾ ਦੁੱਧ ਹੋਇਆ ਜੀ, ਅੱਠ ਸੌ ਚਾਲੀ ਗ੍ਰਾਮ।
ਪੰਦਰਾਂ ਕਿਲੋ ਅੱਠ ਸੌ ਚਾਲੀ ਗ੍ਰਾਮ, ਮਤਲਬ ਜਿਹੜਾ ਮੇਲੇ 'ਚ ਆ ਕੇ ਦਿਲ ਪਸ਼ੂ ਦਾ ਲੱਗਣਾ ਚਾਹੀਦਾ ਉਹ ਲੱਗ ਗਿਆ ਸੀ, ਤੇ ਕਰਮ ਵਾਲੀ ਹੋਰ ਮੇਲਾ ਅੱਗੇ ਹੁੰਦਾ ਤਾਂ ਹੋਰ ਸੁਭਾਵਨਾ ਸੀ ਗਾਂਹ ਨੂੰ ਵਾਧੀ।
ਚਲੋ ਐਵੇਂ ਆ ਵੀ ਬੰਦੇ ਦੇ ਮਨ ਦੀਆਂ ਇੱਛਾ ਬੜੀਆਂ ਹੁੰਦੀਆਂ, ਕਈ ਵਾਰੀ ਕਈ ਇੱਛਾ ਪੂਰੀਆਂ ਵੀ ਸਾਰੀਆਂ ਨਹੀਂ ਹੁੰਦੀਆਂ, ਪਰ ਗਰੀਬ ਨਵਾਜ਼ ਸੱਚੇ ਪਾਤਸ਼ਾਹ ਕਿਸੇ ਦੀ ਮਿਹਨਤ ਨੂੰ ਅਜਾਈਂ ਨਹੀਂ ਜਾਣ ਦਿੰਦੇ।
ਹੂੰ ਸਹੀ ਗੱਲ ਆ ਬਾਈ, ਸਹੀ ਗੱਲ ਆ ਬਾਈ।
ਸਮੇਂ ਦਾ ਵੇਗ ਬੜਾ ਬਲਵਾਨ ਹੈ ਜੀ।
ਹੂੰ
ਇਹ ਜਦੋਂ ਕਿਸੇ ਚੀਜ਼ ਨੂੰ ਦਿੱਤਾ ਸਮਾਂ ਨਾ ਅਜਾਈਂ ਜਾਂਦਾ ਨਹੀਂ, ਦੇਰ ਜ਼ਰੂਰ ਲੱਗ ਜਾਂਦੀ ਆ ਪਰ ਅਜਾਈਂ ਨਹੀਂ ਜਾਂਦਾ।
ਸਹੀ ਗੱਲ ਆ, ਬਿਲਕੁਲ। ਸੋ ਦੋਸਤੋ, ਇਹ ਮੱਝ ਗੜਵੀ ਤੀਹ ਕਿਲੋ ਲਗਭਗ ਚਾਰ ਸੌ ਗ੍ਰਾਮ ਉੱਤੇ ਦੁੱਧ ਇਸ ਮੱਝ ਨੇ ਦੇ ਕੇ ਫਸਟ ਪੋਜੀਸ਼ਨ ਹਾਸਲ ਕੀਤੀ। ਇਹਦਾ ਬੱਚਾ ਤੁਸੀਂ ਦੇਖ ਸਕਦੇ ਹੋ ਨਾਲ, ਬੱਚਾ ਮੇਲ ਕਾਫ ਆ ਬਾਈ ਇਸ ਵਕਤ?
ਇਹ ਮੇਲ ਕਾਫ ਹੈ ਜੀ, ਇਹ ਨਦੀ ਦੇ ਕੱਟੇ ਦਾ ਕੱਟਾ ਜੀ।
ਠੀਕ ਹੈ। ਅੱਛਾ, ਠੀਕ ਹੈ, ਉਹਦੇ ਹੂੰ ਠੀਕ ਹੈ।
ਨਦੀ ਮੱਝ ਹੈ ਬੜੀ ਚੰਗੀ, ਮਾਲਕ ਦੀ ਮਿਹਰ ਨਾਲੋਂ ਚੱਲ ਵਸੀ, ਉਹਦੇ ਕੱਟੇ ਦਾ ਕੱਟਾ ਜੀ।
ਅੱਛਾ ਬਾਈ, ਇਹ ਮੱਝ ਦਾ ਪਤਾ ਕਿਹੜੇ ਬੁੱਲ ਦੀ ਹੈ ਜਾਂ ਨਹੀਂ?
ਨਹੀਂ ਜੀ, ਮੈਂ ਬਾਬਾ ਜੀ ਨੇ ਕਿਰਪਾ ਕਰਕੇ ਉਹਨਾਂ ਨੇ ਮੈਨੂੰ ਦਿੱਤੀ ਜੀ, ਬਖਸ਼ੀ ਹੈ, ਤੇ ਉਹਨਾਂ ਉਹਨਾਂ ਦੇ ਕੋਲੋਂ ਮੈਨੂੰ ਕੋਈ ਇਹਦੀ ਡਿਟੇਲ ਨਹੀਂ ਬਹੁਤੀ ਪਤਾ।
ਠੀਕ ਹੈ,
ਲਈ ਤਾਂ ਮੇਰੇ ਕੋਲ ਕਾਫੀ ਦੇਰ ਦੀ, ਤਿੰਨ ਸਾਲ ਪਹਿਲਾਂ ਦੀ ਮੱਝ ਹੈ ਜੀ।
ਅੱਛਾ, ਠੀਕ ਹੈ।
ਹਾਂਜੀ
ਸੋ ਦੋਸਤੋ, ਇਹ ਪਹਿਲੇ ਨੰਬਰ ਤੇ ਰਹੀ, ਨਾਮ ਗੜਵੀ ਬਾਈ ਜੀ ਹੋਰਾਂ ਨੇ ਰੱਖਿਆ। ਬਾਬਾ ਜੀ ਗੁਰੂ ਵਾਲੀ ਵਾਲੇ, ਉਹਨਾਂ ਵੱਲੋਂ ਬਾਈ ਜੀ ਹੋਰਾਂ ਨੂੰ ਇੱਕ ਗਿਫਟ ਮਿਲਿਆ। ਪਹਿਲੀ ਪੋਜੀਸ਼ਨ ਇਸ ਮੱਝ ਨੇ ਦੁੱਧ ਚੁਆਈ ਦੇ ਵਿੱਚੋਂ ਹਾਸਲ ਕੀਤੀ। ਹਵਾਨੇ ਦੇ ਉੱਤੇ ਨਾੜਾਂ ਦੇਖੋ ਥੋੜਾ ਜਿਹਾ, ਕਿਉਂਕਿ ਮੇਲੇ ਦਾ ਟਾਈਮ ਆ, ਮੱਝ ਨੂੰ ਜੋ ਖੋਲ ਕੇ ਤੋਰਦੇ ਆ ਕਈ ਵਾਰ ਭੱਜਦੀ ਨੱਸਦੀ ਆ। ਸੋ ਤੁਹਾਨੂੰ ਇੱਥੇ ਖੜੀ ਦਿਖਾਉਣੀ ਆ ਮੱਝ, ਇਹਦੇ ਕਰੈਕਟਰ ਦੇਖੋ।
ਵੀਰ ਜੀ, ਇਹ ਤਕਰੀਬਨ ਸੱਤ ਵਜੇ ਇਹਦੀ ਚਵਾਈ ਦਾ ਟਾਈਮ ਸੀਗਾ, ਤੇ ਤਾਂ ਮੰਨ ਲਓ ਵੀ ਉਹਨਾਂ ਜੋਸ਼ ਹਲੇ ਨਹੀਂ ਜਾਪਦਾ, ਉਹ ਟਾਈਮਿੰਗ ਦਾ ਫਰਕ ਹੈ ਜੀ।
ਹਾਂਜੀ ਬਾਈ, ਠੀਕ ਹੈ, ਸਹੀ ਹੈ, ਬਿਲਕੁਲ ਦੋਸਤੋ, ਕਿਉਂਕਿ ਸਵੇਰ ਪਹਿਲੀ ਇਹਦੀ ਫਾਈਨਲ ਮਿਲਕਿੰਗ ਹੋਈ ਆ ਸੱਤ ਵਜੇ, ਉਹਦੇ ਕਰਕੇ ਇਸ ਟਾਈਮ ਅਜੇ ਇਹਨਾਂ ਨੇ ਜੋਸ਼ ਪੂਰਾ ਭਰਨਾ। ਵੀਡੀਓ ਜਿਹੜੀ ਉਹ ਚਾਰ ਵਜੇ ਦੇ ਆਸ-ਪਾਸ ਬਣਾ ਰਿਹਾ। ਦੂਜੇ ਨੰਬਰ ਤੇ ਜਿਹੜੀ ਮੱਝ ਆ ਬਾਈ, ਇਹਦੀ ਕੀ ਡਿਟੇਲ ਹੈ?
ਵੀਰ ਜੀ, ਇਹਦਾ ਮੱਝ ਦਾ ਨਾਮ ਹੈ ਗੁਲਬਾਗ।
ਠੀਕ ਹੈ,
ਇਹ ਤਕਰੀਬਨ ਤਕਰੀਬਨ ਨੌਂ ਮਹੀਨੇ ਦੀ ਸੂਈ ਹੈ
ਨੌ ਮਹੀਨਿਆਂ ਦੀ ਸੂਈ ਹੈ।
ਤੇ ਤਕਰੀਬਨ ਚਾਰ ਮਹੀਨੇ ਦੀ ਗੱਭ ਵੀ ਹੈ,
ਅੱਛਾ, ਚਾਰਾਂ ਦੀ ਅੱਗੇ ਗੱਭਣ ਵੀ ਹੈ।
ਗੱਭਣ ਵੀ ਹੈ ਜੀ।
ਹੂੰ
ਵੀ ਸਵਾ ਤਿੰਨ ਦੀ ਵੀ ਐਗਜ਼ੈਕਟ ਡੇਟ ਨਹੀਂ ਯਾਦ, ਸਵਾ ਤਿੰਨ ਦੀ ਸਾਢੇ ਤਿੰਨ ਦੀ ਵੀ ਹੋ ਸਕਦੀ।
ਠੀਕ ਹੈ, ਠੀਕ ਹੈ। ਅੱਛਾ, ਕਿੰਨਾ ਦੁੱਧ ਇਹਨੇ ਮੇਲੇ 'ਚ ਕੀਤਾ?
ਨੀਅਰ ਅਬਾਊਟ ਸਤਾਈ ਕਿਲੋ ਕੀਤਾ ਜੀ, ਰਾਉਂਡ ਫਿਗਰ ਛੱਬੀ ਕਿਲੋ ਪਤਾ ਨਹੀਂ ਸੱਤ ਸੌ ਹੈ, ਕੁਛ ਐਵੇਂ ਜੇ, ਨੀਅਰ ਅਬਾਊਟ ਸਤਾਈ।
ਸਤਾਈ ਕਿਲੋ ਦੇ ਆਸ-ਪਾਸ ਦੁੱਧ ਦਿੱਤਾ ਦੋਸਤੋ। ਤਿੰਨ ਮਹੀਨਿਆਂ ਤੋਂ ਉੱਤੇ, ਸਵਾ ਤਿੰਨ ਮਹੀਨਿਆਂ ਦੇ ਆਸ-ਪਾਸ ਗੱਭਣ ਤੇ ਨੌ ਮਹੀਨਿਆਂ ਦੀ ਸੂਈ।
ਹੋਰ ਇਹਦੀ ਕੀ ਡਿਟੇਲ ਆ, ਸਾਇਰ ਡਿਟੇਲ ਕੀ ਹੈ ਇਹਦੀ?
ਵੀਰ ਜੀ, ਉਹ ਇਹ ਮੈਂ ਤੁਹਾਨੂੰ ਦੱਸਿਆ, ਮੈਂ ਬਾਬਾ ਜੀ ਹੋਣਾ ਦਾ ਹੀ ਬੱਚਾ ਜੀ।
ਅੱਛਾ,
ਕੋਈ ਜਾਨਵਰ ਲੈਣਾ, ਕੋਈ ਸਿਲੈਕਸ਼ਨ, ਉਹਨਾਂ ਨੇ ਮੈਨੂੰ ਸਾਰੇ ਦਿੱਤੇ ਆ ਜੀ।
ਠੀਕ ਹੈ, ਓਕੇ।
ਉਹਨਾਂ ਨੇ ਆਪ ਕਿਰਪਾ ਕਰਕੇ ਨਾ, ਗਰੀਬ ਨਵਾਜ਼ ਸਤਿਗੁਰੂ ਜੀ ਦਾ ਬੜਾ ਸ਼ੁਕਰ ਹੈ ਜੀ, ਉਹਨਾਂ ਨੇ ਮੰਨ ਲਓ ਮਹਾਂਪੁਰਸ਼ਾਂ ਦਾ ਸੰਗ ਬਖਸ਼ਿਆ ਜੀ।
ਹੂੰ ਹਾਂ, ਸਹੀ ਹੈ।
ਕੱਲਾ ਸੰਗ ਨਹੀਂ ਬਖਸ਼ਿਆ ਜੀ, ਇਹਨਾਂ ਕਾਲੀਆਂ ਪਰੀਆਂ ਦੇ ਸਿਰ ਤੇ ਜੀ ਸਾਰੇ ਜੱਗ ਦੇ ਵਿੱਚ ਪਛਾਣ ਕਰਾਈ।
ਹੂੰ ਸਹੀ ਹੈ, ਬਿਲਕੁਲ।
ਫਿਰ ਮਹਾਂਪੁਰਸ਼ਾਂ ਨੇ ਚੀਜ਼ ਉਹ ਬਖਸ਼ੀ ਜੀ, ਉਹ ਕਿਰਪਾ ਕਰਕੇ ਤਰਸ ਕਰਕੇ ਦਿੱਤੀ ਜੀ, ਕਿਉਂਕਿ ਕੋਈ ਮੁੱਲ ਖਰੀਦਣ ਵਾਲੀਆਂ ਚੀਜ਼ਾਂ ਨਹੀਂ ਜੀ ਇਹ, ਇਹ ਲੱਖੀ ਕਰੋੜੀ ਨਹੀਂ ਮਿਲਦੀਆਂ।
ਹੂੰ ਹੂੰ ਬਿਲਕੁਲ ਬਾਈ, ਸਹੀ ਗੱਲ ਹੈ।
ਤੇ ਫਿਰ ਲਾ ਲਓ ਵੀ ਜਿਹੜੀ ਨੇ ਭਾਗ ਵੀ ਲਾਏ ਤੇ ਹੋਰ ਤਰਸ ਕੀਤਾ, ਜਿੰਨੀਆਂ ਮੱਝਾਂ ਮੁਕਾਬਲੇ ਚ ਆਈਆਂ ਸਾਰੀਆਂ ਵੱਖਰੀਆਂ ਵੱਖਰੀਆਂ ਨਵੀਂ ਮੱਝ ਆਈ।
ਹੂੰ ਹੂੰ ਸਹੀ ਗੱਲ ਹੈ।
ਕਈ ਵਾਰੀ ਕੀ ਹੁੰਦਾ, ਇੱਕ ਮੱਝ ਹੁੰਦੀ ਆ ਵਾਰ-ਵਾਰ ਮੁਕਾਬਲੇ ਖੇਡਦੀ ਆ, ਉਹ ਵੀ ਮੁਬਾਰਕ, ਪਰ ਨਵੀਂ ਮੱਝ ਨੂੰ ਲਿਆ ਕੇ ਕਾਮਯਾਬ ਕਰਨਾ, ਉਹਨੂੰ ਸਾਬਤ ਕਰਨਾ, ਇਹ ਉਸ ਤੋਂ ਵੀ ਔਖਾ ਵਿਸ਼ਾ।
ਹੂੰ ਸਹੀ ਹੈ, ਸਹੀ ਗੱਲ ਹੈ, ਬਿਲਕੁਲ। ਸੋ ਦੋਸਤੋ ਫੇਰ ਦੇਖੋ ਇਸ ਮੱਝ ਨੂੰ ਇਹਦੀ ਪੋਜੀਸ਼ਨ ਥਰਡ ਰਹੀ, ਲਗਭਗ ਸਤਾਈ ਕਿਲੋ ਇਸ ਮੱਝ ਦਾ ਦੁੱਧ ਰਿਹਾ ਪੀਡੀਐਫਏ ਮੇਲੇ ਦੇ ਵਿੱਚ ਥਰਡ ਪੋਜੀਸ਼ਨ। ਬਹੁਤ ਸੋਹਣੇ ਢਾਂਚੇ ਦੀ ਹੈ ਦੋਸਤੋ, ਹਾਈਟ ਲੈਂਥ ਤੁਸੀਂ ਦੇਖੋ, ਅਡਰ ਬਹੁਤ ਸੋਹਣਾ, ਪਰ ਹਜੇ ਕਿਉਂਕਿ ਜਿਵੇਂ ਪਹਿਲਾਂ ਦੱਸਿਆ ਵੀ ਸਵੇਰ ਸੱਤ ਵਜੇ ਫਾਈਨਲ ਮਿਲਕ ਹੋਈ ਆ, ਉਹਦੇ ਕਰਕੇ ਹਜੇ ਅਡਰ ਇਹਨਾਂ ਨੇ ਪੂਰੇ ਭਰਨੇ ਆ। ਇਹਦੇ ਨਾਲ ਇਹ ਬੱਚਾ ਹੈ, ਬੱਚਾ ਇਹ
ਇਹ ਸ਼ੇਰੇ ਹਿੰਦੁਸਤਾਨ ਦੀ ਕੱਟੀ ਹੈ ਜੀ,
ਸ਼ੇਰੇ ਹਿੰਦੁਸਤਾਨ ਦੀ ਕੱਟੀ ਹੈ।
ਕੱਟੀ ਹੈ ਜੀ।
ਠੀਕ ਹੈ, ਓਕੇ। ਸੋ ਇਹ ਕੱਟੀ ਦੋਸਤੋ ਇਸ ਮੱਝ ਦੇ ਨਾਲ ਹੈ ਜਿਹੜੀ ਹੁਣ ਮੱਝ ਤੁਹਾਨੂੰ ਦਿਖਾ ਰਹੇ ਆ। ਇਹਦੀ ਪੋਜੀਸ਼ਨ ਰਹੀ ਤੀਜੀ, ਮੁਰਾ ਨਸਲ ਦੀ ਦੁੱਧ ਚੁਆਈ ਮੁਕਾਬਲੇ ਦੇ ਵਿੱਚੋਂ ਵੱਡੀਆਂ ਮੱਝਾਂ ਦੇ ਵਿੱਚੋਂ ਇਸ ਮੱਝ ਨੇ ਬਾਜੀ ਮਾਰੀ। ਅਡਰ ਦੀ ਗੱਲ ਕਰਦੇ ਹਾਂ ਦੋਸਤੋ, ਹਵਾਨੇ ਦੇ ਉੱਤੇ ਨਾੜਾਂ ਜ਼ਰੂਰ ਦੇਖਿਆ ਕਰੋ, ਬੜੀਆਂ ਸੋਹਣੀਆਂ ਦਿਸਦੀਆਂ, ਥਣ ਦਾ ਸਾਈਜ਼ ਸੋਹਣਾ। ਮੈਂ ਦੱਸਿਆ ਵੀ ਥੋੜਾ ਭੱਜਣਗੀਆਂ ਮੱਝਾਂ ਜੇ ਆਪਾਂ ਖੋਲਾਂਗੇ, ਪਰ ਉਹ ਤੁਸੀਂ ਦੋਨਾਂ ਸਾਈਡ ਤੋਂ ਅਡਰ ਦੇਖੋ, ਬੈਕ ਸਾਈਡ ਤੋਂ ਇਹਦਾ ਹਵਾਨਾ ਦੇਖੋ, ਇਹ ਕਰਮਾਂ ਵਾਲੀ ਨੇ ਪੋਜੀਸ਼ਨ ਹਾਸਲ ਕੀਤੀ ਹੈ ਤੀਜੀ। ਸੋ ਮੈਂ ਥੋੜਾ ਜਿਹਾ ਇਹਨਾਂ ਦਾ ਡਾਈਟ ਪਲਾਨ, ਇਹਨਾਂ ਦੀ ਫੀਡ ਬਾਰੇ ਜਾਣਕਾਰੀ ਬਾਈ ਜੀ ਉਹਨਾਂ ਤੋਂ ਲੈ ਲੈਣਾ, ਬਾਕੀ ਵੀਡੀਓ ਨੂੰ ਤੁਸੀਂ ਸ਼ੇਅਰ ਜ਼ਰੂਰ ਕਰ ਦਿਓ ਜਿਨ੍ਹਾਂ ਨੇ ਇਹਨੂੰ ਦੇਖਿਆ। ਰੂਟੀਨ ਦੇ ਵਿੱਚ ਜਿਹੜਾ ਆਪਾਂ ਡਾਈਟ ਪਲਾਨ ਆਪਣੇ ਕਿਸੇ ਵੀ ਪਸ਼ੂ ਨੂੰ ਆਪਾਂ ਪੱਠਾ ਨੀਰਾ ਪਾਉਣੇ ਆ, ਫੀਡ ਪਾਉਣੇ ਆ, ਕਿੰਨੀ ਕੁ ਮਾਤਰਾ ਹੁੰਦੀ ਹੈ ਤੇ ਕਿਸ ਤਰ੍ਹਾਂ ਨਾਲ ਆਪਾਂ ਪਸ਼ੂਆਂ ਨੂੰ ਸਾਂਭਦੇ ਆ ਜਿਹੜੇ ਘਰੇ ਪਸ਼ੂ ਰੱਖੇ ਆ ਜਾਂ ਇਹ ਮੱਝਾਂ ਜਿਵੇਂ ਆਪਾਂ ਅੱਜ ਦੇਖ ਰਹੇ ਹਾਂ?
ਵੀਰ ਜੀ, ਤਕਰੀਬਨ ਵੱਡੇ ਪੱਲੇ ਦੀਆਂ ਮੱਝਾਂ ਪੰਦਰਾਂ ਤੋਂ ਸੋਲਾਂ ਕਿਲੋ ਇਹ ਡਾਈਟ ਲੈਂਦੀਆਂ।
ਹੂੰ ਠੀਕ ਹੈ,
ਡਾਈਟ ਤੋਂ ਬਿਨਾ ਸਪਲੀਮੈਂਟ ਵੀ ਦਿੰਦੇ।
ਬਿਲਕੁਲ।
ਪਹਿਲਾਂ ਕੀ ਹੁੰਦਾ ਸੀਗਾ, ਸਪਲੀਮੈਂਟ ਅਸੀਂ ਆਪਣੀ ਬਣਾ ਲੈਂਦੇ ਸੀ।
ਹੂੰ
ਸੁਰਿੰਦਰ ਸੰਸਰੀਵਾਲ ਜੀ ਨੇ ਪ੍ਰੋਡਕਟ ਬੜੇ ਵਧੀਆ ਲਾਂਚ ਕੀਤੇ ਆ ਜੀ, ਉਹਨਾਂ ਦਾ ਮਿਲਕ ਬੂਸਟਰ ਵਰਤਦੇ ਆ ਜੀ, ਤੇ ਉਹ ਸਪਲੀਮੈਂਟ ਦੇ ਤੌਰ ਤੇ ਵਰਤਦੇ ਆ, ਤੇ ਉਹ ਬੜਾ ਵਧੀਆ ਸਪਲੀਮੈਂਟ ਹੈ, ਸਾਨੂੰ ਉਹਦਾ ਚੰਗਾ ਰਿਜ਼ਲਟ ਮਿਲਿਆ।
ਠੀਕ ਹੈ, ਅੱਛਾ, ਠੀਕ ਹੈ, ਮਿਲਕ ਬੂਸਟ ਦਾ, ਠੀਕ ਹੈ,
ਸੰਜਨ ਕੰਪਨੀ ਦੀ ਫੀਡ ਵਰਤਦੇ ਆ ਜੀ, ਤੇ ਬਾਕੀ ਆਪਣਾ ਹੋਮਮੇਡ ਵਰਤਦੇ।
ਬਾਕੀ ਹੋਮਮੇਡ ਵਰਤ,
ਅਸੀਂ ਜ਼ਿਆਦਾ ਟੀ ਐਮ ਆਰ ਕਰਕੇ ਪਾਉਂਦੇ ਆ ਜੀ, ਕੱਲੀ ਤੂੜੀ ਦੇ ਉੱਤੇ ਵੰਡ ਨਹੀਂ ਸੁੱਕਾ ਪਾਉਂਦੇ, ਸਾਈਲੇਜ ਵੀ ਪਾਉਂਦੇ ਆ, ਹਰਾ ਵੀ ਪਾਉਂਦੇ ਆ, ਕਿਉਂਕਿ ਸਾਈਲੇਜ ਪਾਉਣ ਦਾ ਮੁੱਖ ਮੋਟਿਵ ਇਹ ਹੈ ਜੀ, ਜਦੋਂ ਘਰ ਤੋਂ ਬਾਹਰ ਮੁਕਾਬਲੇ ਵਾਸਤੇ ਜਾਂਦੇ ਆ ਤਾਂ ਇੱਥੇ ਉਹ ਪੱਠਾ ਹਰਾ ਨਹੀਂ ਮਿਲਦਾ ਜਿਹੜਾ ਘਰ ਪਾਉਂਦੇ ਆ।
ਠੀਕ ਹੈ। ਹੂੰ ਹੂੰ ਠੀਕ ਹੈ, ਹਾਂ, ਸਹੀ ਹੈ। ਹੂੰ
ਸਾਈਲੇਜ ਤੇ ਲੱਗੀ ਹੋਈ ਮੱਝ ਆਪਣੀ ਰੂਟੀਨ ਬਰਕਰਾਰ ਰੱਖ ਲੈਂਦੀ।
ਸਹੀ ਹੈ,
ਇਹਦੇ ਵਿੱਚ ਕਿਸੇ ਵੇਲੇ ਐਵੇਂ ਨਹੀਂ ਹੈ ਵੀ ਬੜਾ ਬੁੱਧੀ ਦਾ ਅਕਲ ਦਾ ਕੰਮ ਹੈ, ਕਈ ਵਾਰੀ ਰੂਟੀਨ ਮੱਝ ਸਾਰਾ ਕੁਝ ਕਰਕੇ ਵੀ ਨਹੀਂ ਫੜਦੀ, ਪਰ ਦਾਤੇ ਨੇ ਕਿਰਪਾ ਕਰਕੇ ਤਰਸ ਕਰਕੇ ਦਾਤ ਬਖਸ਼ੀ ਵੀ ਇਹ ਸੋਝੀ ਬਖਸ਼ੀ ਵੀ ਕਿਉਂ ਨਾ ਇਹ ਰੂਟੀਨ ਬਰਕਰਾਰ ਰੱਖਣ ਵਾਸਤੇ ਸਾਈਲੇਜ ਪਹਿਲਾਂ ਚਾਲੂ ਕਰ ਦਿੰਦੇ ਆ ਜੀ।
ਹੂੰ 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 ਹੂੰ
ਫਿਰ ਉਹ ਸਾਈਲੇਜ ਤੇ ਇੱਥੇ ਮੱਝਾਂ ਉਹ ਟੀ ਐਮ ਆਰ ਕਰਕੇ ਰੂਟੀਨ 'ਚ ਤਕਰੀਬਨ ਆਪਣੀ ਡਾਈਟ ਥੋੜੀ ਬਹੁਤੀ ਉਹ ਘਟਾਉਂਦੀਆਂ, ਤਕਰੀਬਨ ਉਨੀ ਡਾਈਟ ਲੈ ਲੈਂਦੀਆਂ।
ਠੀਕ ਹੈ। ਹੂੰ ਉਨੀ ਡਾਈਟ ਲੈ ਲੈਂਦੀ ਹੈ। ਕਿੰਨੇ ਦਿਨ ਪਹਿਲਾਂ ਇੱਥੇ ਮੁਕਾਬਲੇ 'ਚ ਪਹੁੰਚ ਗਏ ਸੀ ਤੁਸੀਂ?
ਇਹ ਵੀਰ ਜੀ ਉਹ ਮੰਨ ਲਓ ਚਾਰ ਤਰੀਕ ਨੂੰ ਆਏ ਸੀ ਅਸੀਂ ਜੀ, ਤੇ ਸੱਤ ਅੱਠ ਨੌਂ ਦਾ ਮੁਕਾਬਲਾ ਸੀਗਾ ਜੀ।
ਚਾਰ ਨੂੰ ਆ ਗਏ ਸੀ। ਅੱਛਾ, ਕਿੰਨੇ ਦਿਨਾਂ 'ਚ ਮੱਝ ਓਪਰੇ ਥਾਂ ਤੇ ਆ ਕੇ, ਜਿਵੇਂ ਤੁਹਾਡੀ ਸਾਂਭ ਸੰਭਾਲ ਬਹੁਤਾ ਜੀ ਲਾ ਜਾਂਦੀ ਹੈ?
ਐਵੇਂ ਜੀ ਅਸੀਂ ਜਿਵੇਂ ਵੇਖਦੇ ਆ, ਜੇ ਇੱਕ ਦੋ ਦਿਨ ਮੱਝਾਂ ਹੋਰ ਐਡਵਾਂਸ ਹੁੰਦੀਆਂ, ਕਿਉਂਕਿ ਜਿਵੇਂ ਇਹ ਮੱਝ ਹੋਰ ਵਧੇਰੇ ਦੁੱਧ ਤੇ ਸੀਗੀਆਂ ਘਰੇ, ਕਿਸੇ ਵੇਲੇ ਉਹ ਪੀਕ ਮੱਝਾਂ ਦੁਬਾਰਾ ਲਿਆਉਂਦੀਆਂ ਤੇ ਨਹੀਂ ਹੈ, ਪਰ ਜੇ ਇੱਕ ਦੋ ਦਿਨ ਹੋਰ ਹੁੰਦਾ, ਐਵੇਂ ਸੋਚਦੇ ਆ ਹੁਣ ਉਹ ਹੈ ਜੋ ਪਰਮੇਸ਼ਰ ਨੂੰ ਮਨਜ਼ੂਰ ਹੈ ਵੀ ਇਹ ਮੱਝਾਂ ਹੋਰ ਵੀ ਪਰਫਾਰਮੈਂਸ ਦਿੰਦੀਆਂ, ਇਹ ਵੀ ਘੱਟ ਨਹੀਂ, ਬਹੁਤ ਹੈ।
ਹੂੰ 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 ਹਾਂ, ਬਿਲਕੁਲ ਸਹੀ ਹੈ,
ਬੜਾ ਸ਼ੁਕਰ ਹੈ ਮਾਲਕ ਦਾ, ਸੱਚੇ ਪਾਤਸ਼ਾਹ ਨੇ ਬੜੀ ਕਿਰਪਾ ਕੀਤੀ।
ਬਿਲਕੁਲ ਬਿਲਕੁਲ।
ਪਰ ਜਿਵੇਂ ਅੱਜ ਸਵੇਰ ਦੀ ਮੱਝ ਦੀ ਪੰਦਰਾਂ ਅੱਠ ਸੌ ਚਾਲੀ ਦੀ ਖੜ ਸੀਗੀ, ਤੇ ਦੂਜੀ ਮੱਝ ਦੀ ਕਰਮਾਂ ਵਾਲੀ ਦੀ ਤਕਰੀਬਨ ਨੀਅਰ ਅਬਾਊਟ ਪੰਦਰਾਂ ਕਿਲੋ ਦੀ ਖੜ ਸੀ, ਇਹ ਮੱਝਾਂ ਹੋਰ ਵੀ ਪਰਫਾਰਮੈਂਸ ਦਿੰਦੀ।
ਹੂੰ ਹੂੰ ਠੀਕ ਹੈ, ਸਹੀ ਹੈ। ਸੋ ਫਿਰ ਤੁਹਾਨੂੰ ਮੁਬਾਰਕਾਂ ਪੰਜਾਬ ਸਿੰਘ ਜੀ।
ਤੁਹਾਨੂੰ ਵੀ ਵੀਰ ਜੀ ਬਹੁਤ ਬਹੁਤ ਜੀ, ਬੜੀ ਤੁਹਾਡੇ ਵੇਖਣ ਵਾਲੇ ਦਰਸ਼ਕਾਂ ਨੂੰ ਬਹੁਤ ਬਹੁਤ, ਬੜੇ ਵੀਰਾਂ ਨੇ ਦੁਆਵਾਂ ਦਿੱਤੀਆਂ, ਬੜਿਆਂ ਨੇ ਅਸੀਸਾਂ ਦਿੱਤੀਆਂ।
ਦੋਸਤੋ, ਹੂੰ
ਸੱਚੇ ਪਾਤਸ਼ਾਹ ਦਾ ਬਿਰਦ ਹੈ, ਮਾਲਕ ਆਪਣੇ ਬਿਰਦ ਦੀ ਲੱਜਿਆ ਰੱਖਦੇ ਆ।
ਹੂੰ
ਮੈਂ ਫੇਰ ਤੁਹਾਨੂੰ ਦੱਸਦਾ ਵੀ ਮਿਹਨਤ ਜ਼ਰੂਰ ਆ, ਪਰ ਸਿਆਣਪ ਨਹੀਂ ਕੋਈ ਹੈ, ਸੱਚੇ ਪਾਤਸ਼ਾਹ ਦਾ ਤਰਸ ਹੀ।
ਸਹੀ ਹੈ, ਹੂੰ ਸਹੀ ਹੈ, ਸਹੀ ਹੈ। ਸੋ ਦੋਸਤੋ, ਇਹ ਪੰਜਾਬ ਸਿੰਘ ਬਾਈ ਜੀ ਹੋਰੀ ਜਿਨ੍ਹਾਂ ਦੀਆਂ ਮੱਝਾਂ ਨੇ ਇਹ ਬਾਜੀ ਮਾਰੀ ਹੈ, ਪਹਿਲੀ ਤੇ ਤੀਜੀ ਪੋਜੀਸ਼ਨ ਦੁੱਧ ਚਵਾਈ ਦੇ ਵਿੱਚੋਂ ਹਾਸਲ ਕੀਤੀ। ਦਿਓ ਮੁਬਾਰਕਾਂ ਬਾਬਾ ਜੀ ਹੋਰਾਂ ਨੂੰ। ਤੁਸੀਂ ਵੀ ਦੱਸੋ ਕਮੈਂਟਾਂ ਦੇ ਵਿੱਚ, ਕਿਉਂਕਿ ਮਿਹਨਤ ਨਾਲ ਕੋਈ ਵੀ ਭਰਾ ਇਸ ਮੁਕਾਮ ਤੇ ਪਹੁੰਚਦਾ ਹੈ। ਅੱਜ ਦੀ ਇਸ ਵੀਡੀਓ ਦੇ ਵਿੱਚ ਇਹ ਮੱਝਾਂ ਬਾਰੇ ਆਪਾਂ ਗੱਲਬਾਤ ਕਰਨੀ ਸੀ। ਧੰਨਵਾਦ ਦੋਸਤੋ ਇਸ ਵੀਡੀਓ ਨੂੰ ਦੇਖਣ ਲਈ।